ਦੀ ਸਰਕਾਰ ਦੇ 2 ਸਾਲ ਕਾਂਗਰਸ ਕਾਲੀਆ ਬੀਜੇਪੀ ਦੇ 75 ਸਾਲ ਇਹ ਕਹਿੰਦਾ ਜਵਾਬ ਹੈ ਬਸ ਜਿਹੜੇ ਬਸਤਨ ਸਾਹਿਬ ਨੇ ਉਹਦੇ ਬਾਹਰੋਂ ਆਏ ਆ ਪੂਰੀ ਜ਼ਿੰਦਗੀ ਉਹ ਪੰਜਾਬ ਬੰਦੇਆਂ ਨੂੰ ਇਕੱਠੇ ਨਹੀਂ ਮਿਲੀ ਮੋਟੋ ਆਇਆ ਮੈਨੂੰ ਪਤਾ ਉਹ ਜਵਾਬ ਕਿੱਦਾਂ ਜੀ ਉਥੇ ਆਮ ਬੰਦੇ ਨੂੰ ਮਿਲਦਾ ਹੀ ਬਹੁਤ ਔਖਾ ਹੁੰਦਾ ਸਵਾਲ ਤੇ ਆ ਕਿ ਜਿਹੜੇ ਇੱਥੇ ਐਮਪੀ ਬਣੇ ਉਹ ਕਿਹੜੇ ਵੱਡੇ ਪ੍ਰੋਜੈਕਟ ਲੈ ਕੇ ਜਿਹੜਾ ਪਿੰਡ ਦਾ ਸਰਪੰਚ ਹੈ ਮੈਂਬਰ ਹੈ ਗਲੀਆਂ ਨਾਲੀਆਂ ਲਾਈਟਾਂ ਇਹ ਉਹਨਾਂ ਦੇ ਕੰਮ ਨੇ ਜਿਹੜੇ ਲਈ ਪਿੰਡਾਂ ਦੇ ਸਰਪੰਚ ਨੱਟਦੇ ਆ ਐਮਐਲਏ ਦਮ ਵੀ ਨੇ ਐਮਐਲਏ ਆਪਣੇ ਹਲਕੇ ਲਈ ਪ੍ਰੋਜੈਕਟ ਲਾ ਕੇ ਹੁੰਦੇ ਉਹ ਦੀ ਨਾ ਉਹ ਵੀ ਬੋਲਦੀ ਆ ਵੀ ਇੱਥੇ ਕ腐ਸ਼ਨ ਕਿੰਨੀ ਹੋਈ ਸਮਝ ਗਈ ਗੱਲ ਉਹ ਇਦਾਂ ਲਗਾ ਕੰਮ ਕਿਹੜਾ ਕਿਹੜਾ ਕੰਮ ਕੀਤਾ ਜਾਂਦਾ ਨਹੀਂ 2024 ਲੋਕ ਸਭਾ ਚੋਣਾਂ ਨੂੰ ਲੈ ਕੇ ਜੋ ਹੈ ਸਿਆਸੀ ਖਾੜੇ ਪੱਕੇ ਪਏ ਨੇ ਤਾਂ ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਸਭ ਤੋਂ ਪਹਿਲਾਂ ਜਿਹੜਾ ਆਪਣਾ ਕੈਂਡੀਡੇਟਸ ਜੋ ਨੇ ਉਹ ਖੜੇ ਕਰ ਲਿੱਤੇ ਗਿਆ ਸੀ ਉਹਨਾਂ ਨੇ ਉਹਦਾ ਅਨਾਉਂਸ ਕਰ ਦਿੱਤਾ ਗਿਆ ਸੀ ਨਾਮ ਤਾਂ ਕੁਲਦੀਪ ਸਿੰਘ ਤਾਲੀਵਾਲ ਸਾੜਨਾ ਮੌਜੂਦ ਨੇ ਉਹਨਾਂ ਨਾਲ ਗੱਲ ਕਰਾਂਗੇ ਤਾਲੀਵਾਲ ਸਾਹਿਬ ਸਭ ਤੋਂ ਪਹਿਲਾਂ ਅਨਾਉਂਸਮੈਂਟ ਜੋ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਸੀ ਲੋਕ ਸਭਾ ਚੋਣਾਂ ਨੂੰ ਲੈ ਕੇ ਹੁਣ ਇੱਕ ਇੱਕ ਕਰਕੇ ਹਰ ਇੱਕ ਪਾਰਟੀ ਜੋ ਆ ਆਪਣੇ ਕੈਂਡੀਡੇਟ ਅਨਾਉਂਸ ਕਰ ਰਹੀ ਆ ਤਾਂ ਤੁਸੀਂ ਕਿਵੇਂ ਵੇਖਦੇ ਹੋ ਨਹੀਂ ਨਹੀਂ ਕੋਈ ਗੱਲ ਹਰ ਪਾਰਟੀ ਦੇ ਇਲੈਕਸ਼ਨ ਲੜਦੇ ਹਰ ਪਾਰਟੀ ਨੂੰ ਦੁਖਾ ਰਹੇ ਕਿ ਆਪਣੇ ਉਮੀਦਵਾਰ ਆਵੇ ਅਸੀਂ 1 ਕਿੰਨਾ ਪਹਿਲਾਂ 16 ਮਾਰਚ ਤੋਂ ਸਾਡੀ ਅਨੋਸ ਹੋਈ ਹੈ ਅਸੀਂ ਇੱਕ ਗੇੜ ਲਾ ਲਿਆ ਪੂਦੇ ਜਿਹੇ ਅਸੀਂ ਅੱਗੇ ਆ ਕੈਂਪੇਨ ਦੇ ਵਿੱਚ ਸਾਰੇ ਹਲਕੇ ਕੱਢ ਲਿਆ ਹੁਣ ਅਸੀਂ ਨੁਕਤ ਮੀਟਕਾ ਕਰਦੇ ਉਸ ਤੋਂ ਬਾਅਦ ਫਿਰ ਅਸੀਂ ਜ਼ੋਰ ਸ਼ੋਅ ਕਰਾਂਗੇ ਵੱਡੀਆਂ ਰਲੀਆਂ ਕਰਾਂਗੇ ਸੋ ਕੋਈ ਨਹੀਂ ਆਹ ਬੰਦਿਆਂ ਨੇ ਆਪਣੀ ਇਲੈਕਸ਼ਨ ਲੜਨੀ ਹੈ ਲੜਦੇ ਹੋ ਲੋਕਾਂ ਦੇ ਫੈਸਲਾ ਕਰ ਲੈ ਲੋਕ ਕੰਮ ਵੇਖ ਕੇ ਫੈਸਲਾ ਕਰਨਗੇ ਮਾਨ ਸਾਹਿਬ ਦੀ ਸਰਕਾਰ ਦੇ 2 ਸਾਲ ਕਾਂਗਰਸ ਕਰ ਲਿਆ ਬੀਜੇਪੀ ਦੇ 75 ਸਾਲ ਇਹ ਗੱਲ ਦਾ ਜਵਾਬ ਹੈ ਬਸ ਟਕਾਲ ਸਾਹਿਬ ਤੁਸੀਂ 2019 ਦੇ ਵਿੱਚ ਵੀ ਜਦੋਂ ਲੋਕ ਸਭਾ ਲਈ ਖੜੇ ਹੋਏ ਸਨ ਤਾਂ ਉਦੋਂ ਸਰਕਾਰ ਨਹੀਂ ਸੀ ਹਾਲਾਂਕਿ ਤਾਂ ਪਰ ਹੁਣ ਸਰਕਾਰ ਵੀ ਹੈਗੀ ਆ ਤਾਂ ਤੁਸੀਂ ਖੜੇ ਵੀ ਹੋਏ ਹੋ ਤਾਂ ਦੂਸਰੀ ਤਰਫਾ ਜੇ ਕਰ ਲਿਆ ਮੌਜੂਦਾ ਐਮਪੀ ਗੁਰਜੀਤ ਸਿੰਘ ਓਝਲਾ ਉਹ ਵੀ ਨੇ ਤਾਂ ਭਾਜਪੀ ਤੋਂ ਤਰਨਜੀਤ ਸਿੰਘ ਸੰਧੂ ਉਹ ਅੰਬੈਸਡਰ ਰਹੇ ਨੇ ਤਾਂ ਕਿਵੇਂ ਵੇਖਦੇ ਹੋ ਕਿੰਨੀ ਕੁ ਜ਼ਿਆਦਾ ਜੋ ਜਦੋਜਦ ਕਰਨੀ ਪਾਉਗੀ ਇਸ ਵਾਰ ਇਲੈਕਸ਼ਨ ਦੇ ਵਿੱਚ ਕਿਉਂਕਿ ਜਿਹੜੇ ਲੋਕ ਨੇ ਲੋਕਾਂ ਨੂੰ ਕਿਸ ਤਰੀਕੇ ਨਾਲ ਸਮਝਾਉਂਗੇ ਕਿ ਇਹ ਏਜੰਡੇ ਹੈਗੇ ਜੱਡਾ ਕੀ ਦੇਖੋ ਜਿਹੜੇ ਅੰਬੈਸਡਰ ਸਾਹਿਬ ਨੇ ਉਹਦੇ ਬਾਦੋਂ ਆਏ ਆ ਪੂਰੀ ਜ਼ਿੰਦਗੀ ਉਹ ਪੰਜਾਬ ਬੰਦੇਆਂ ਨੂੰ ਇਕੱਠੇ ਨਹੀਂ ਮਿਲੇ ਪੂਰੀ ਜ਼ਿੰਦਗੀ ਜਿਸ ਜੋਬ 'ਚੋਂ ਆਏ ਆ ਮੈਨੂੰ ਪਤਾ ਉਹ ਜੋਬ ਕਿੱਦਾਂ ਦੀ ਉੱਥੇ ਆਮ ਬੰਦੇ ਨੂੰ ਮਿਲਦਾ ਬਹੁਤ ਔਖਾ ਹੁੰਦਾ ਉੱਤੇ ਸੱਤ ਪੰਜ ਬੰਦੇ ਆ ਤੋਂ ਨਹੀਂ ਮਿਲ ਸਕਦੇ। ਨਾ ਉਹ ਲੋਕਾਂ ਦੇ ਹਾਂਦੇ ਆ। 40 ਸਾਲ ਉਹ ਕਹਿੰਦੇ ਸੀ ਰਿਟਾਇਰ ਹੋ ਕੇ 40 ਸਾਲ। 40 ਸਾਲਾਂ ਚ ਉਹਨਾਂ ਨੇ ਕੀਤਾ ਕੀ ਪੰਜਾਬ ਲਈ ਅੰਮ੍ਰਿਤਸਰ ਲਈ ਉਹ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ। ਠੀਕ ਹੈ ਗੱਲ। ਦੂਜੀ ਗੱਲ ਇਹ ਆ ਕਿ ਜਿਹੜਾ ਪਿੰਡ ਦਾ ਸਰਪੰਚ ਹੈ ਮੈਂਬਰ ਹੈ। ਗਲੀਆਂ, ਨਾਲੀਆਂ, ਲਾਈਟਾਂ ਇਹ ਉਹਨਾਂ ਦੇ ਕੰਮ ਨੇ। ਜਿਹੜਾ ਐਮਪੀ ਹੈ ਉਹ ਤਾਂ ਸਰ ਪੂਰੇ ਦੇਸ਼ ਦੀ ਅਗਵਾਈ ਕਰਦੇ 543 ਵਰਨੇ 140 ਕਰੋੜ ਦੇ ਵਿੱਚ ਦੇਸ਼ ਲਈ ਵੱਖ-ਵੱਖ ਉਹਨਾਂ ਨੇ ਪ੍ਰੋਜੈਕਟ ਬਣਾਉਣੇ ਇਸ ਦਾ ਕੋਈ ਕੰਮ ਸਵਾਲ ਇਹ ਹੈ ਕਿ ਜਿਹੜੇ ਇੱਥੇ ਐਮਪੀ ਬਣਿਆ ਉਹ ਕਿਹੜੇ ਵੱਡੇ ਪ੍ਰੋਜੈਕਟ ਲੈ ਕੇ ਇੰਡਸਟਰੀ ਲਈ ਟ੍ਰੇਡ ਲਈ ਅਤੇ ਨਾਲ ਜੁਨੀਅਰਸਟੀ ਮਤਲਬ ਪੀਜੀਆਈ ਜਿਹੜੇ ਵੱਡੇ ਪ੍ਰੋਜੈਕਟ ਕੀ ਉਹ ਲੈ ਕੇ ਆਇਆ ਕਿ ਦਿਲਾ ਕੇ ਸਗਲੀਆਂ ਨਾਲ ਆ ਗਿਆ ਤੇ ਲੜਾਈ ਥੋੜੀ ਹੈ ਇਹ ਗੱਗੀਆਂ ਦੀ ਗੱਗਿਆਦਾਰੀ ਦੀ ਲੜਾਈ ਤੇ ਪਿੰਡਾਂ ਦੇ ਸਰਪੰਚ ਲੜਦੇ ਆ ਐਮਐਲਏ ਦੇੰਬੀ ਨੇ ਐਮਐਲਏ ਆਪਣੇ ਹਲਕੇ ਲਈ ਪ੍ਰੋਜੈਕਟ ਲੈ ਕੇ ਹੁੰਦੇ ਐਮਪੀ ਨੇ ਆਪਣੇ ਜ਼ਿਲ੍ਹੇ ਲਈ ਲੈ ਕੇ ਇਸ ਆਦਿ ਉੱਪਰ ਰਿਪੋਰਟ ਕਰ ਦੇਣਾ ਪਊਗਾ ਵੀ ਕੀ ਲੈੰਦਾ ਕੀ ਗੁਰਜੀਤ ਸਿੰਘ ਓਝਲਾ ਜੂਨੇ ਕਾਫੀ ਦਾਅਵੇ ਕਰਦੇ ਨੇ ਕਿ ਠੀਕ ਆ ਪਿਛਲੇ ਸਮੇਂ ਚ ਕਾਫੀ ਜ਼ਿਆਦਾ ਕੰਮ ਉਹਨਾਂ ਨੇ ਕਰਵਾਏ ਨੇ ਤਾਂ ਉਹਨਾਂ ਨੂੰ ਕਿੰਨੀ ਕ ਵੱਡੀ ਚੁਣੌਤੀ ਸਮਝਦੇ ਤੁਸੀਂ ਇਸ ਇਲੈਕਸ਼ਨ ਕੋਈ ਚੁਣੌਤੀ 75 ਸਾਲ ਬਸ 2 ਸਾਲ ਭਗਵੰਤ ਮਾਨ ਦੇ ਇੱਥੇ ਲੜਾਈ ਲੜਨ ਦੋ ਸਾਲ ਜੋ ਮਾਨ ਸਾਹਿਬ ਨੇ ਕੀਤਾ ਉਹ ਤਾਂ ਲੜਾਈ ਲੜਾਂਗੇ 75 ਸਾਲ ਕਾਂਗਰਸ ਨੇ ਕੀ ਕੀਤਾ ਅਕਾਲੀਆਂ ਨੇ ਕੀ ਕੀਤਾ ਉਹ ਤਾਂ ਸੰਕਾਲੀ ਦੇ ਮੁਕਾਬਲੇ ਜੀ ਹੁੰਦੀ ਉਹ ਤਾਂ ਖਤਮ ਹੋ ਗਏ। ਉਹ ਨਹੀਂ ਅਕਾਲੀ ਦਾ ਕਾਫੀ ਵੱਡੇ ਦਾਵੇ ਤੁਸੀਂ ਜਿੱਦਾਂ ਕਿਹਾ ਮੁਕਾਬਲੇ 'ਚ ਨਹੀਂ ਪਰ ਉਹ ਦਾਵੇ ਬੜੇ ਵੱਡੇ ਕਰ ਰਹੀਆਂ ਨਿਲ ਜੋਸ਼ੀ ਕਹਿੰਦੇ ਕਿ ਮੇਰਾ ਕੰਮ ਬੋਲਦਾ ਕਿਸੇ ਟਾਈਮ ਕੋਈ ਗੱਲ ਕੰਮ ਉਹਨਾਂ ਦਾ ਇੱਥੇ ਐਂਟਰ ਲੋਕ ਟਾਇਲ ਬੋਲਦੀ ਉਹਨਾਂ ਦੀ ਨਾਲ ਉਹ ਵੀ ਬੋਲਦੀ ਆ ਕਿ ਇੱਥੇ ਕ腐ਸ਼ਨ ਕਿੰਨੀ ਹੋਈ ਸਮਝਦੇ ਕਿ ਗੱਲ ਉਹ ਇਦਾਂ ਲਗਾ ਕੰਮ ਕਿਹੜਾ ਕਿਹੜਾ ਕੰਮ ਕੀਤਾ ਸੀ ਉਹਨਾਂ ਨੇ ਨਵਤਕੀ ਕਿਹੜੇ ਪ੍ਰੋਜੈਕਟ ਨਾਏ ਉਹਨਾਂ ਨੇ ਐਂਟਰ ਲੋਕ ਨਾ ਕੋ ਨਾ ਆਇਆ ਉਹਨਾਂ ਦੇ ਸਮਝਦੇ ਕਿ ਇਟਾ ਲੱ ਉਹ ਦਜੀ ਲੋਕਾਂ ਦਾ ਰਵਾ ਹੈ ਕਿਉਂ ਇੰਨਾ ਖਾ ਕੇ ਜਿਆ ਕਰ ਗਏ ਜੇ ਕਰਕੇ ਸਪਾਟਿੰਗ ਖੈਰੇ ਹੋਣਾ ਨੂੰ ਜਿਹੜਾ ਸੀਐਮ ਸਾਹਿਬ ਦੇ ਹਲਕੇ ਤੋਂ ਜਿਹੜਾ ਉਹਨਾਂ ਦੀ ਸੀਟ ਤੋਂ ਖੜਾ ਕਰ ਦਿੱਤਾ ਗਿਆ ਤਾਂ ਕਿਵੇਂ ਵੇਖਦੇ ਹੋ ਕਿ ਇਸ ਵਾਰ ਕਾਂਗਰਸ ਕਿਸ ਤਰੀਕੇ ਦੇ ਨਾਲ ਜਿਹੜਾ ਰੋਲ ਪਲੇ ਕਰੇਗੀ ਕਿਉਂਕਿ ਉੱਪਰਲੇ ਲੈਵਲ ਤੇ ਗੱਠ ਜੋੜਿਆ ਤਾਂ ਪੰਜਾਬ ਲੈਵਲ ਤੇ ਗੱਠ ਜੋੜ ਨਹੀਂਗਾ ਜਦੋਂ ਪਿਛਲੀ ਇਲੈਕਸ਼ਨ ਸੀਗੀ ਉਦੋਂ ਖੇਲਾ ਸਾਹਿਬ ਤੇ ਇਹਦਾ ਪਾਰਟੀਆਂ ਦੇ ਮੀਤਵਾਸੀ ਮਠਿੰਡੇ ਚ ਮੈਂ ਇਕੱਲਾ ਹੀ ਥੇ ਮੈਨੂੰ ਪਤਾ ਵੀ ਕੀ ਕੀ ਹਜ਼ਾਰ ਰੁਪਏ ਹੀ ਹੋਣਗੇ 32 ਹਜ਼ਾਰ ਦੇ ਤੇ ਇਹਦਾ ਪਾਰਟੀ ਦਾ ਸਾਰ ਦੂਜੇ ਹਲਕਿਆਂ 'ਚ ਜਾ ਕੇ ਕੁਛ ਹੀ ਦਿੰਦਾ ਆਪਣੇ ਹਲਕੇ 'ਚ ਆ ਕੇ ਲੜ ਲੋਗੇ ਨਾ ਇੱਥੇ ਦੇਖੋ ਸੰਧੂ ਦਾ ਕੀ ਹਾਲ ਬਣਦਾ ਜੋ ਜੇਤਲੀ ਦਾ ਬਣਿਆ ਹੈ ਜੋ ਪੂਰੀ ਦਾ ਬਣਿਆ ਹੈ ਆ ਸੰਧੂ ਨੂੰ ਦੇਖਿਓ ਜਿਹੜੇ ਕਹਿੰਦੇ ਬਾਦੋਂ ਇਨਵੈਸਟਰ ਆਏ ਜੀ ਇਦਾਂ ਆ ਇੱਥੇ ਤੁਹਾਡੇ ਸਾਹਮਣੇ ਦਸਾਵਾ ਹੋ ਜਾਣਾ ਇਹ ਕਲ ਕੇ ਦੇਖੋ ਇਲੈਕਸ਼ਨ ਤੇ ਪਾਰਟੀ ਦਾ ਟਿਕਟ ਦਿੱਤੀ ਹੈ ਖਾਲਸਾ ਸਾਹਿਬ ਨੇ ਸਬੂਤ ਉਤਲੜ ਗਏ ਇਹ ਤਾਂ ਪਾਰਟੀ ਲਈ ਕੁਝ ਨੋਤੀ ਨਹੀਂ ਜੀ ਸਾਡਾ ਸਭਲਾ ਸਵਾਲ ਹੈ ਕਿ ਪਿੰਡਾਂ ਦੇ ਵਿੱਚ ਅਕਸਰ ਵਿਰੋਧ ਹੁੰਦਾ ਵੇਖਣਦਿਆਂ ਕਿ ਜੋ ਵੱਖ-ਵੱਖ ਜੋ ਸਿਆਸੀ ਢੇਰ ਨੇ ਉਹਨਾਂ ਦਾ ਵਿਰੋਧ ਵੀ ਹੁੰਦਾ ਬਿਆ ਤਾਂ ਤੁਸੀਂ ਪਿੰਡਾਂ 'ਚ ਜਾਂਦੇ ਹੋ ਵਿਚਰਦੇ ਹੋ ਕਿ ਤੁਹਾਡਾ ਵਿਰੋਧ ਜਾਂ ਤੁਹਾਡੇ ਨਾਲ ਕੋਈ ਗੱਲਬਾਤ ਲੋਕਾਂ ਵੱਲੋਂ ਕੀਤੀ ਜਾਂਦੀ ਹੈ ਨਾ ਨਾ ਕੋਈ ਕੋਈ ਵਿਰੋਧ ਆਪੋ ਕੋ ਕੰਮੀ ਨਹੀਂ ਕੀਤਾ ਜਾਂ ਸਾਡੀ ਗੁਰਬਾਣੀ ਦੇ ਵਿੱਚ ਲਿਖਿਆ ਸਾਡੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਕਿ ਬੰਦਿਆ ਜੋ ਬੀਜੇਗਾ ਉਹ ਕਟੇਗਾ ਭਾਜੇਪੀ ਨੇ ਜੋ ਬੀਜਿਆ ਉਹਨੂੰ ਕਟਰੇ ਅਸੀਂ ਜੋ ਬੀਜਿਆ ਅਸੀਂ ਲੋਕਿੱਤਾਂ ਲਈ ਹਮੇਸ਼ਾ ਫੈਸਲੇ ਲਏ ਲੋਕਾਂ ਦੇ ਨਾਲ ਹਮੇਸ਼ਾ ਖਲੋਨੇ ਇਸ ਕਰਕੇ ਕਿ ਕਦੀ ਲੋਕ ਵਿਰੋਧੀ ਨਹੀਂ ਹੋਏ ਲੋਕ ਸਾਡਾ ਕਦੇ ਵਿਰੋਧ ਕਰਨਗੇ ਬੜਾ ਵਧੀਆ ਪਿਆਰ ਕਰਦੇ ਲੋਕ ਕੱਲ ਟੈਰੀ ਹਲਕੇ ਜੜੀਆਂ ਜੜੀਆਂ ਵਡੀਆਂ ਅਰਲੀਆਂ ਮੀਟਿੰਗਾਂ ਕੋ ਗੱਲ ਨਹੀਂ ਕਰਨ ਵਾਲੀ ਗੱਲ ਸ਼ਾਮੀ ਇੱਥੇ 900 ਦੇ ਵਿੱਚ ਮੀਟਿੰਗ ਸੀਗੀ ਸਦੇ ਆਪਣੇ ਆਪ ਦੇ ਵਿੱਚ ਕਮਾਲ ਆ ਕੋਈ ਚੱਕ ਤੁਸੀਂ ਚਕਿਤ ਪਰਿਵਾਰ ਤੋਂ ਤਾਲੁਕ ਰੱਖਦੇ ਹੋ ਤਾਂ ਪਿੰਡਾਂ ਦੇ ਵਿੱਚ ਜਾਣਦੇ ਹੋ ਤਾਂ ਕੀ ਮੇਨ ਮੁੱਖ ਕਾਰਨ ਕੀ ਸਮਝਦੇ ਹੋ ਇਸ ਇਲੈਕਸ਼ਨ ਦੇ ਵਿੱਚ ਕੀ ਕੁਝ ਨਵਾਂ ਜੋ ਪੰਜਾਬ ਨੂੰ ਮਿਲਣਾ ਚਾਹੀਦਾ ਸ਼੍ਰੀ ਹਮਸਦਰ ਸਾਹਿਬ ਨੂੰ ਮਿਲਣਾ ਚਾਹੀਦਾ ਰੰਗਲਾ ਪੰਜਾਬ ਅਮਰਸਰ ਦੁਨੀਆ ਦੇ ਪਹਿਲੇ ਵੱਡੇ ਸ਼ਹਿਰਾਂ ਚੋਂ ਜਿਹੜੇ ਬੜੇ ਸਟੋਰੀਕਲ ਨੇ ਇਤਿਹਾਸਕ ਤੱਕ ਕੋ ਬਣਦੀਆਂ ਉਹਨਾਂ ਦੇ ਇੱਕ ਉਹਦੇ ਸਾਹਮਣੇ ਬਸਦ ਅਵਕਾਤ ਹੋਣਾ ਚਾਹੀਦਾ ਹੀ ਉਹ ਨਹੀਂ ਹੋਇਆ ਕੇਂਦਰ ਸਰਕਾਰ ਨੂੰ ਉਪਰਜਕਤ ਨਹੀਂ ਦਿੱਤੇ ਐਮਪੀ ਨਹੀਂ ਲਿਆ ਸਕੇ ਆਪਾਂ ਉਹ ਲਾਵਾਂਗੇ ਅੰਮ੍ਰਿਤਸਰ ਨੂੰ ਜਿਹੜਾ ਉਹ ਆਪਾਂ ਮਤਲਬ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਹ ਦਿੱਕੋ ਆਲਾ ਸਵਾਲ ਹੈ ਕਿ ਨਸ਼ਾ ਤੇ ਦੂਜਾ ਕ੍ਰਾਈਮ ਇਹ ਬਹੁਤ ਵੱਡਾ ਮੁੱਦਾ ਜੋ ਇਸ ਵਕਤ ਬਣਿਆ ਹੋਇਆ ਖਾਸ ਕਰਕੇ ਸਾਡੇ ਮਾਜੇ ਦੀ ਧਰਤੀ ਦੀ ਇਹ ਗੱਲ ਕਰ ਲਈਏ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨਾਲ ਲੱਗਦੇ ਬਾਰਡਰ ਬੈਲਟ ਦੀ ਗੱਲ ਕਰ ਲਈਏ ਤਾਂ ਇਹ ਚੀਜ਼ ਨੂੰ ਰੋਕਣ ਲਈ ਕੀ ਕੁਝ ਪ੍ਰਯਾਸ ਹੁਣ ਤੁਸੀਂ ਵੀ ਆਪਣੇ ਤੌਰ ਦੇ ਉੱਤੇ ਕਿਤਾ ਸੀਐਮ ਸਾਹਿਬ ਦੇ ਬਹੁਤ ਵੱਡਾ ਪਲਾਨ ਕੀਤਾ ਅੱਤੋਂ 3 ਮਹੀਨੇ ਪਹਿਲਾਂ ਸੀਐਮ ਸਾਹਿਬ ਨੇ ਕਿਹਾ ਵੀ ਸੀਗਾ ਕਿ 31 ਦਸੰਬਰ ਤੱਕ ਪੰਜਾਬ 'ਚ ਨਸ਼ਾ ਖਤਮ ਹੋ ਜਾਊਗਾ ਕਿਉਂਕਿ ਜਿਹੜਾ ਸਮਗਲਾਂ ਦਾ ਪੁਲਿਸ ਦਾ ਤੇ ਪੋਲਿਟਿਕਲ ਬੰਦਿਆਂ ਦਾ ਨੈਕਸਸ ਸੀਗਾ ਨਸ਼ੇ ਦਾ ਉਹ ਤੇ ਤੋੜਤਾ ਬਸ ਸਾਡੀ ਪ੍ਰੋਬਲਮ ਇਹ ਆ ਕਿ ਜਿਹੜੇ ਪਾਕਿਸਤਾਨ ਤੋਂ ਡਰੋਨ ਆਵੇ ਉਹ ਸਾਨੂੰ ਮਤਲਬ ਇੱਕ ਵੱਡੀ ਪ੍ਰੋਬਲਮ ਹੈ ਸੀਐਮ ਸਾਹਿਬ ਨੇ ਉਹ ਕਈ ਵਾਰ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ ਕੀਤੀ ਇੱਕ ਵਾਰ ਤਾਂ ਮੋਦੀ ਜੀ ਨੇ ਵੀ ਕੀਤੀ ਹੈ ਕਿ ਇਹਦੇ ਤੇ ਕੋਈ ਇੱਦਾਂ ਦੇ ਮਤਲਬ ਤਾਂ ਤੇ ਆਨ ਲਬੇਨ ਦੇ ਦੇਦਲ ਇਹਨਾਂ ਨੂੰ ਟੁੱਕਿਆ ਜਾ ਜਿੱਦੋਂ ਦੋ ਟੱਕੇ ਕੇ ਹੁੰਦੇ ਸਨ ਖਤੂਰੀ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਨ ਕੁਲਦੀਪ ਸਿੰਘ ਟਾਲੀਵਾਲ ਤਾਂ ਉਹਨਾਂ ਵੱਲੋਂ ਜਿਹੜਾ ਖਾਸ ਤੌਰ ਤੇ ਗੱਲਬਾਤ ਕੀਤੀ ਗਈ ਹੈ ਜਗਬਾਨੀ ਟੀਵੀ ਦੇ ਨਾਲ ਤੇ ਨਾਲ ਦੱਸਿਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੂਰੀ ਤਿਆਰੀ ਜੋ ਆਮ ਆਦਮੀ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਕਰ ਲਈਤੀ ਗਈ ਆ ਤਾਂ ਇਲੈਕਸ਼ਨ ਦੇ ਵਿੱਚ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਰਣਨੀਤੀ ਆ ਉਹ ਵੀ ਜੋ ਹੈ ਟਾਈਮ ਆਨ ਦੇ ਉੱਤੇ ਜਿਹੜੀ ਆ ਕੱਲੇ-ਕੱਲੇ ਵਿਅਕਤੀ ਦੇ ਨਾਲ ਉਹ ਸਾਂਝੀ ਕਰ ਦਿੱਤੀ ਜਾਏਗੀ ਕੈਮਰਾਮੈਨ ਸੰਦੀਪ ਕੁਮਾਰ ਤੇ ਨਾਲ ਅਖਸ਼ ਸੁਨਿਕ ਜਗਬਾਨੀ ਟੀਵੀ ਸ਼੍ਰੀਮਨ ਸਸਾਈ